ਤੇ ਗੁਰਵਿੰਦਰ ਦੀ ਪਤਨੀ ਦੇ ਸੀ ਦੋ ਆਸ਼ਿਕ। ਵਕੀਲ ਨੇ ਕੀਤੇ ਹੈਰਾਨ ਕਰਨ ਵਾਲੇ ਖੁਲਾਸੇ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਇਹ ਜਿਹੜੀ ਸੀਗੀ ਕੰਜਰੀ, ਇਹਨੇ ਤਾਂ ਜਮਾ ਜਲੂਸ ਹੀ ਕੱਢ ਕੇ ਧਰਤਾ। ਕੁੱਤੇ ਤੋਂ ਸਭ ਕੁਝ ਮੰਨ ਗਈ। ਕੁੱਤੇ ਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੀ, ਵੇਖੋ ਕਿੱਡੀ ਸ਼ਾਤਰ ਸੀ ਉਹ। ਉਧਰੋਂ ਘਰ ਵਾਲੇ ਨੂੰ ਪਾਉਂਦੀ ਰਹੀ, ਫਿਰ ਇਹ ਤਾਂ ਨਹੀਂ ਪਾਉਂਦੀ ਸੀ ਇੱਜ਼ਤਦਾਰ ਪਰਿਵਾਰ ਦੀ ਧੀ ਨਾ। ਇਹ ਜਿਹੜੇ ਇਹੋ ਜਿਹੇ ਲੋਕ ਹੁੰਦੇ ਨਾ, ਚਗਲ ਕਿਸਮ ਦੇ ਜਿਹੜੇ ਹੁੰਦੇ ਆ, ਉਹ ਨਹੀਂ ਇਹ ਗੱਲ ਸੋਚਦੇ। ਮੁੰਡੇ ਨੇ ਆਪਣੀ ਭੈਣ ਨੂੰ ਦੱਸਤਾ ਸੀ ਕਾਫੀ ਚਿਰ ਪਹਿਲਾਂ ਵੀ ਇਹ ਮੈਨੂੰ ਮਾਰੂਗੀ, ਕਿਉਂਕਿ ਇਹਨੇ ਪਹਿਲਾਂ ਵੀ ਇੱਕ ਵਾਰੀ ਜ਼ਹਿਰ ਦਿੱਤਾ ਸੀ। ਹੁਣ ਮੰਨਦੀ ਆ ਉਹ? ਹੁਣ ਉਹਨੂੰ ਪੁੱਛਣ ਵਾਲਾ ਹੋਵੇ ਵੀ ਤੈਨੂੰ ਮਾਂ-ਬਾਪ, ਚਲੋ ਪਹਿਲਾਂ ਕਿਤੇ ਵੀ ਗਲਤ ਸੀਗੀ, ਵਿਆਹੀ ਵੀ, ਮੈਨੂੰ ਲੱਗਦਾ ਇਸੇ ਕਰਕੇ ਸੀ, ਲੜਕੇ ਵਾਲਿਆਂ ਨੂੰ ਪਤਾ ਨਹੀਂ ਲੱਗਿਆਗਾ। ਬਹੁਤ ਇਹੋ ਜਿਹੇ ਕੇਸ ਆਏ ਨੇ। ਬਹੁਤ।
ਤੁਹਾਡਾ ਮੰਨਣਾ ਹੈ ਕਿ ਉਹਦਾ ਜਿਹੜਾ ਪਿੱਛੇ ਪੇਕਿਆਂ ਦੇ ਵਿੱਚ ਕਰੈਕਟਰ ਠੀਕ ਨਹੀਂ ਸੀ?
ਤੇ ਫਿਰ ਇਹ ਕਰਦੀ ਹੈ। ਜੇ ਮਾਂ-ਬਾਪ ਦੀ ਸ਼ਰਮ ਹੁੰਦੀ ਜਾਂ ਮਾਂ-ਬਾਪ ਦਾ ਡਰ ਹੁੰਦਾ ਤਾਂ ਫਿਰ ਉਹ ਇਹੋ ਜਿਹੀਆਂ ਆ ਜਿਹੜੀਆਂ ਵੀਡੀਓ ਪਾ ਰਹੀ ਹੈ ਫੇਸਬੁੱਕ ਤੇ, ਫਿਰ ਇਹ ਤਾਂ ਨਹੀਂ ਪਾਉਂਦੀ ਸੀ ਇੱਜ਼ਤਦਾਰ ਪਰਿਵਾਰ ਦੀ ਧੀ ਨਾ। ਫਿਰ ਤਾਂ ਮਾਂ-ਬਾਪ ਕਹਿੰਦੇ ਸਾਡੇ ਘਰੇ ਵੜਨ ਦੀ ਲੋੜ ਨਹੀਂ, ਸਾਡੇ ਮੱਥੇ ਨਾ ਲੱਗੀ, ਸਾਡੇ ਪਿੰਡ 'ਚ ਨਾ ਵੜੀ, ਆਹ ਵੀਡੀਓ ਪਾਉਣੀ ਆ। ਕੀ ਇਸ ਵੀਡੀਓ ਨੂੰ ਬਾਪ ਨਹੀਂ ਦੇਖਦਾ ਉਹਦੀ ਨੂੰ? ਉਹਦਾ ਭਰਾ ਨਹੀਂ ਦੇਖਦਾ, ਉਹਦੀ ਮਾਂ ਨਹੀਂ ਦੇਖਦੀ, ਉਹਦੇ ਚਾਚੇ ਤਾਏ ਹੋਰ ਨਹੀਂ ਦੇਖਦੇ? ਉਹਦੇ ਨਗਰ ਵਾਲੇ ਵੀ ਦੇਖਦੇ ਹੋਣਗੇ ਹਾਂ ਬੱਲੇ ਕੁੜੀ ਬੜੀ ਤਕੜੀ ਹੈ, ਵੀ ਹਾਂ ਬੜਾ ਕੁਝ ਕਰ ਰਹੀ ਹੈ। ਠੀਕ ਹੈ। ਤੇ ਉਹ ਪਿਛੋਕੜ ਮਾੜਾ ਹੁੰਦਾ ਨਾ, ਉਦੋਂ ਇਹ ਹੁੰਦਾ, ਕਿਉਂਕਿ ਜਦੋਂ ਅਸੀਂ ਬੱਚੇ ਨੂੰ ਗਲਤ ਰਾਹ ਤੇ ਤੋਰਦੇ ਆ ਨਾ, ਉਦੋਂ ਫਿਰ ਬੱਚਾ ਸਾਡੇ ਨਾਂ ਨੂੰ ਕਲੰਕ ਲਵਾਉਂਦਾ ਹੀ ਲਵਾਉਂਦਾ ਹੈ। ਅੱਜ ਕੱਲਾ ਉਸ ਨੂੰ ਕਲੰਕ ਨਹੀਂ ਲੱਗਿਆ, ਨਾਲ ਮਾਂ ਬਾਪ ਨੂੰ ਵੀ ਲੱਗਿਆ, ਪੀੜ੍ਹੀ ਨੂੰ ਲੱਗਿਆ। ਅਗਾਂਹ ਉਸ ਪਰਿਵਾਰ ਦਾ ਰਿਸ਼ਤਾ ਲੈਣ ਤੋਂ ਹਰ ਇੱਕ ਝਿਜਕੂਗਾ। ਉਹਦੀਆਂ ਭਤੀਜੀਆਂ ਜਾਂ ਹੋਰ ਵੀ ਹੈ, ਅਗਲਾ ਕਹੂ ਉਸ ਪਰਿਵਾਰ ਦੇ ਨਾ ਵੀ ਉਹਨਾਂ ਦਾ ਪੁੱਤ ਮਾਰਤਾ, ਹੀਰੇ ਵਰਗਾ ਬੇਗੁਨਾਹ ਮਾਰਤਾ, ਜਿਨ੍ਹਾਂ ਨੇ ਸਾਰਾ ਕੁਛ ਹੀ ਆਪਣਾ ਉਹਨੂੰ ਲੁਟਾਈ ਬੈਠੇ ਸੀਗੇ, ਇੰਨੇ ਖੁਸ਼ ਸੀਗੇ। ਬਾਹਰ ਭੇਜੀ ਉਹ ਫਾਰਨ ਕੈਨੇਡਾ ਦੇ ਵਿੱਚ ਭੇਜੀ, ਉਹ ਕੋਲੋਂ ਖਰਚਾ ਲਾ ਕੇ ਭੇਜੀ, ਫਿਰ ਦੁਬਾਰਾ ਉਹਨੇ ਖਰਚਾ ਮੰਗਾਇਆ। ਫਿਰ ਅਖੀਰ ਸਹੁਰੇ ਨੇ ਇਹ ਕਿਹਾ, ਕਹਿੰਦੇ ਵੀ ਤੂੰ ਭਾਈ ਹੁਣ ਜ਼ਮੀਨ ਵੇਚਣੀ ਪਊਗੀ, ਇੰਨਾ ਖਰਚਾ ਪੱਖ, ਕੀ ਪਤਾ ਉਹ ਖਰਚਾ ਕਰ ਕੀ ਰਹੀ ਸੀ
ਯਾਰਾਂ ਨੂੰ ਖਵਾ ਰਹੀ ਸੀ।
ਜੀ। ਇਹ ਇੱਥੋਂ ਦੀ ਘਟਨਾ ਕਾਲ ਝਰਾਣੀ ਦੀ, ਇੱਥੋਂ ਦੀ ਘਟਨਾ ਹੈ। ਇੱਥੇ ਇੱਕ ਮੁੰਡਾ ਵਿਆਹਿਆ ਗਿਆ, ਉਹਨੇ ਪਹਿਲਾਂ ਉਹ ਪੜ੍ਹਾਈ, ਪੜ੍ਹਾ ਕੇ ਤੇ ਫਿਰ ਕੋਲੋਂ ਖਰਚਾ ਲਾ ਕੇ ਜ਼ਮੀਨ ਵੇਚ ਕੇ 3 ਕਿੱਲੇ ਤੇ ਬਾਹਰ ਭੇਜੀ, ਤੇ ਬਾਹਰ ਭੇਜ ਕੇ ਤੇ ਫਿਰ ਪਿੱਛੋਂ ਖਰਚਾ ਭੇਜਦਾ ਰਿਹਾ। ਤੇ ਨਤੀਜਾ ਕੀ ਨਿਕਲਿਆ? ਤੀਜੇ ਸਾਲ ਕਹਿੰਦੀ ਵੀ ਮੇਰਾ ਜਵਾਬ ਹੈ, ਮੈਂ ਨਾ ਅੱਜ ਆਵਾਂ ਨਾ ਕੱਲ੍ਹ ਆਵਾਂ। ਉਹਦੇ ਕੋਲ 3 ਕਿੱਲੇ ਜ਼ਮੀਨ ਸੀ, ਉਹ ਵਿਕ ਗਈ ਤੇ ਮਾਂ ਮੈਂਟਲ ਹੋ ਗਈ, ਉਹ ਖੁਦਕੁਸ਼ੀ ਕਰਨ ਲਈ ਤਿਆਰ ਹੋਇਆ। ਚਲੋ ਦੂਜਿਆਂ ਨੇ, ਆਂਢੀਆਂ ਗੁਆਂਢੀਆਂ ਨੇ ਬਚਾ ਰੱਖਿਆ, ਸੰਭਾਲ ਲਿਆ ਉਹਨੂੰ ਮੌਕੇ ਤੇ, ਰੁਲ ਗਿਆ ਉਹ। ਇਹ ਇੱਕ ਘਰ ਦੀ ਕਹਾਣੀ ਨਹੀਂ, ਜਿਵੇਂ ਫਿਲਮ ਬਣੀ ਘਰ ਘਰ ਕੀ ਕਹਾਣੀ ਹੈ, ਇਹ ਘਰ ਘਰ ਦੀ ਕਹਾਣੀ ਹੋ ਚੁੱਕੀ ਆ।
ਇਹ ਜਿਹੜੇ ਗੰਦੇ ਕਾਨੂੰਨ ਬਣ ਗਏ ਨੇ, ਇਹਨਾਂ ਨੇ ਸਾਨੂੰ ਬਿਲਕੁਲ ਪਸ਼ੂਆਂ ਨਾਲੋਂ ਭੈੜੇ ਕਰਤਾ। ਠੀਕ ਹੈ, ਤੇ ਇਸ ਤਰ੍ਹਾਂ ਹੁਣ ਉਹਨਾਂ ਨੇ ਸਾਰਾ ਕੁਝ ਲੁਟਾ ਲਿਆ। ਚਲੋ ਫਿਰ ਉਹ ਵਾਪਸ ਆ ਗਈ। ਗੰਢ ਤੋਂ ਪੋਸੇ ਨਾਲ ਹੀ ਸੀ, ਪਰਿਵਾਰ ਵਾਲਿਆਂ ਨੂੰ ਕੋਈ ਪਤਾ ਨਾ ਲੱਗਿਆ। ਠੀਕ ਹੈ, ਹੋ ਸਕਦਾ ਵੀ ਜਿਹੜਾ ਮਾਂ ਬਾਪ, ਜਿਹੜੇ ਸੱਸ ਸਹੁਰੇ ਨੇ ਜਿਹੜਾ ਪੈਸਾ ਉਹਨੂੰ ਦੁਬਾਰਾ ਹੋਰ ਭੇਜਣਾ ਸੀ, ਉਹਦੇ ਨਾਲ ਸ਼ਾਇਦ ਉਸ ਆਪਣੇ ਡੀਅਰ ਫਰੈਂਡ ਨੂੰ ਬੁਲਾਉਂਦੀ ਹੋਵੇ ਇੱਥੇ ਆਪਦੇ ਕੋਲੋਂ ਖਰਚਾ ਲਾ ਕੇ। ਇਹ ਵੀ ਹੁੰਦਾ ਹੈ ਵੀ ਖਰਚਾ ਸਹੁਰਿਆਂ ਵਾਲਿਆਂ ਦਾ ਲਵਾ ਲੈਣਾ, ਸੱਦ ਲੈਣਾ ਕੋਈ ਹੋਰ ਹੀ ਲਗਾਉੜ। ਉਦੋਂ ਬਾਅਦ ਫਿਰ ਕੀ ਹੋਇਆ ਕਿ ਉਹ ਇੱਥੇ ਆ ਗਈ। ਇੱਥੇ ਆ ਗਈ, ਜਿਹੜਾ ਹੁਣ ਉਹ ਲੜਕੇ ਦੀ ਸ਼ਕਲ ਤੋਂ, ਸੂਰਤ ਤੋਂ ਪਤਾ ਲੱਗਦਾ ਵੀ ਬੰਦਾ ਉਹ ਨਰਮ ਹੈ।
ਜਿਹੜਾ ਡੈਥ ਹੋਈ ਹੈ।
ਡੈਥ ਹੋਈ ਹੈ, ਨਰਮ ਸੁਭਾਅ ਦਾ ਲੱਗਦਾ ਲੜਕਾ, ਕਿਉਂ ਸ਼ਕਲ ਤੋਂ ਪਤਾ ਲੱਗ ਜਾਂਦਾ। ਹੁਣ ਉਹ ਲੜਕੇ ਦੇ ਨਾਲ ਜਦੋਂ ਲੜਕੇ ਨੇ ਦੇਖਿਆ ਚਲੋ ਵੀ ਆਪ ਉਹ ਪਤਾ ਨਹੀਂ ਕਾਹਦਾ ਕੰਮ ਕਰਦਾ ਸੀ, ਉਹ ਮੇਰੇ ਯਾਦ ਨਹੀਂ ਗਾ।
ਬੈਂਕ 'ਚ ਕਹਿੰਦੇ।
ਆ ਬੈਂਕ 'ਚ ਸੀ, ਬੈਂਕ 'ਚ ਮੁਲਾਜ਼ਮ ਸੀਗਾ। ਤੇ ਉਹਨੇ ਆਖਿਆ ਚਲੋ ਵੀ ਅੱਜ ਕੱਲ੍ਹ ਨਾ ਸਾਨੂੰ ਪੈਸੇ ਦੀ ਹੋੜ ਬੜੀ ਹੈ, ਖਾਸ ਕਰਕੇ ਪੰਜਾਬ 'ਚ ਇੱਕ ਫਿੜਕ ਜੀ ਪੈ ਗਈ ਲੋਕਾਂ ਨੂੰ ਵੀ ਪੈਸਾ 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 ਪੈਸਾ, ਨਾ ਤਾਂ ਕਿਸੇ ਦਾ ਧਰਮ ਹੈ, ਨਾ ਕਿਸੇ ਨੂੰ ਸ਼ਰਮ ਹੈ, ਨਾ ਕੋਈ ਰਿਸ਼ਤੇਦਾਰੀ ਹੈ, ਨਾ ਕੋਈ ਭਾਈਚਾਰਾ, ਨਾ ਕੁਛ ਨਹੀਂ, ਪੈਸਾ ਪੈਸਾ ਪੈਸਾ। ਇਸ ਕਰਕੇ ਉਹਨੇ ਆਖਿਆ ਵੀ ਕਮਾਈ ਹੋਰ ਵੱਧ ਹੋਊਗੀ। ਉਹਨੇ ਬੁਟੀਕ ਖੁਲਾਤਾ, ਬੁਟੀਕ ਤੇ ਕੰਮ ਕਰਨ ਲੱਗ ਪਈ। ਫਿਰ ਕਿਧਰੇ ਇੱਥੇ ਫੇਸਬੁੱਕ ਤੇ ਕਮਾਈ ਕਰਨ ਦੀ ਮਾਰੀ, ਵਿਊ ਲੈਣ ਦੀ ਮਾਰੀ ਤੇ ਫੋਟੋਆਂ ਕਿਹੋ ਜਿਹੀਆਂ ਪਾਉਣ ਲੱਗ ਗਈ। ਉਹਨੇ ਵੀ ਸੰਭਾਲੀ ਨਾ, ਗੌਰ ਨਾ ਕੀਤਾ ਵੀ ਹੋ ਕੀ ਰਿਹਾ। ਉਦੋਂ ਬਾਅਦ ਉਹਨੇ ਕੀ ਕੀਤਾ, ਜੋ ਖਬਰਾਂ ਆ ਰਹੀਆਂ ਨੇ, ਜੋ ਪੁੱਛਗਿੱਛ ਪੁਲਿਸ ਨੇ ਕੀਤੀ ਹੈ, ਮੈਂ ਤਾਂ ਪੁਲਿਸ ਨੂੰ ਨਮਸਕਾਰ ਕਰਦਾ ਵੀ ਆਹ ਤੁਸੀਂ ਚੰਗਾ ਇੱਕ ਇਨਸਾਫ ਕੀਤਾ, ਨਹੀਂ ਇਹ ਤੋਂ ਪਹਿਲਾਂ ਇਹੋ ਜਿਹਿਆਂ ਨੂੰ ਤੁਸੀਂ ਇਨਸਾਫ ਨਹੀਂ ਕੀਤਾ। ਡਰਦੇ ਰਹਿੰਦੇ ਹੋ, ਫਲਾਣੇ ਲੀਡਰ ਦਾ ਫੋਨ ਆ ਗਿਆ ਜੀ, ਫਲਾਣੇ ਦੀ ਸਿਫਾਰਿਸ਼ ਆ ਗਈ ਜੀ, ਜਾਂ ਇੰਨੇ ਪੈਸੇ ਲੈ ਕੇ ਬਹਿ ਗਏ। ਜਿਵੇਂ ਪਿੱਛੇ ਜੇ ਨਹੀਂ ਉਹ ਮਾਸੂਮ ਬੱਚੀ ਮਾਰਤੀ ਉਹਨੇ, ਉਹ ਚੌਰੇ ਨੇ ਜਲੰਧਰ ਦੇ ਵਿੱਚ, ਤੇ ਉਹ ਹੱਡ ਲੈ ਕੇ ਦੋਨੇ ਅੰਦਰ ਚਾਹ ਪੀਣ ਲੱਗ ਗਏ ਵੀ ਤੂੰ ਇਹਨੂੰ ਕੁੜੀ ਨੂੰ ਕਿਤੇ ਖਪਾ ਦੇ, ਚਲਾ ਹੁਣ ਕੀ ਪਤਾ ਲੱਗਦਾ। ਪੁਲਿਸ 'ਚ ਇਹ ਵੀ ਕਮੀਆਂ ਹਨ, ਇਹ ਨਹੀਂ ਪਤਾ ਅੱਜ ਉਹਦਾ ਤੁਸੀਂ ਪੈਸੇ ਲੈ, ਕੱਲ੍ਹ ਨੂੰ ਤੁਹਾਡੇ ਘਰ ਵੀ ਹੋ ਸਕਦਾ। ਇਹ ਥੋੜ੍ਹੇ ਵੀ ਤੁਸੀਂ ਪੁਲਿਸ ਨੂੰ ਤੁਹਾਨੂੰ ਕੁਛ ਨਹੀਂ ਹੋਊਗਾ, ਕਿਸੇ ਦੇ ਵੀ ਹੋ ਸਕਦਾ, ਮਨੁੱਖ ਹੈ। ਤੇ ਉਹ ਹੁਣ ਕੁੱਤੇ ਤੋਂ ਸਭ ਕੁਛ ਮੰਨ ਗਈ, ਸਭ ਨਾਨੀ ਦਾਦੀ ਉਹਨੇ ਦੱਸਤੇ ਮੈਂ ਕੀ ਕੀ ਕਰਤੂਤਾਂ ਕੀਤੀਆਂ ਤੇ ਕੀ ਕੀ ਨਹੀਂ ਕੀਤੀਆਂ। ਦੇਖੋ ਕੁੱਤੇ ਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੇ, ਵੇਖੋ ਕਿੱਡੀ ਸ਼ਾਤਰ ਸੀ ਉਹ ਵੀ ਰਾਤ ਨੂੰ ਕੁੱਤਾ, ਸੱਸ ਸਹੁਰਾ ਗਏ ਵੇ ਆ ਕੈਨੇਡਾ ਬਾਹਰ ਵਿਦੇਸ਼, ਫਾਰਨ ਕੰਟਰੀ। ਅੱਛਾ, ਇੱਥੇ ਕੁੱਤੇ ਨੂੰ ਗੋਲੀਆਂ ਪਾਉਂਦੀ ਰਹੀ, ਕੁੱਤਾ ਨਹੀਂ ਸੌਂ ਜਾਂਦਾ ਸੀਗਾ, ਰਾਤ ਨੂੰ ਉਹਨੂੰ ਸੱਦ ਲੈਂਦੀ ਸੀ, ਉਧਰੋਂ ਘਰ ਵਾਲੇ ਨੂੰ ਪਾਉਂਦੀ ਰਹੀ ਸੀ। ਹੋ ਸਕਦਾ ਵੀ ਕਾਫੀ ਚਿਰ ਹੋ ਗਿਆ ਹੋਵੇ ਪਾਉਂਦੀ ਨੂੰ, ਤੇ ਉਹ ਗੋਲੀਆਂ ਘਰ ਕਰ ਗਈਆਂ। ਜਦੋਂ ਨਸ਼ਾ ਘਰ ਕਰ ਜੇ ਫਿਰ ਨਸ਼ਾ ਘੱਟ ਆਉਂਦਾ। ਉਹਨੂੰ ਕਿਤੇ ਜਾਗ ਆ ਗਈ, ਜਾਗ ਆ ਕੇ ਉਹਨੇ ਦੇਖਿਆ ਵੀ ਕਿੱਧਰ ਗਈ ਕੋ, ਵੀ ਨਾਲਲੇ ਬੈੱਡ ਤੇ ਤਾਂ ਉਹ ਹੈ ਹੀ ਨਹੀਂ ਗੀ। ਫਿਰ ਉਹਨੇ ਜਦ ਦੇਖਿਆ ਤੇ ਉਹ ਜਿਹੜਾ ਹੈ ਇਤਰਾਜ਼ਯੋਗ ਹਾਲਤ ਵਿੱਚ ਦੋਨੇ ਫੜ ਲਏ।
ਜਦੋਂ ਦੋਨੇ ਫੜ ਲਏ, ਉੱਥੇ ਹੱਥੋਂ ਪਾਈ ਹੋਏ, ਛੱਡਾ ਛਡਾਈ ਹੋ ਗਈ, ਗੱਲ ਖਤਮ ਹੋਈ। ਉਸ ਤੋਂ ਬਾਅਦ ਫਿਰ ਇਹਨੇ ਇਹ ਸਾਰੀ ਗੋਂਦ ਜਿਹੜੀ ਆ ਗੁੰਦੀ ਗਈ ਵੀ ਇਹ ਮੇਰੇ ਘਰ ਵਾਲੇ ਦਾ ਕੰਡਾ ਕੱਢ।
ਮੌਕੇ ਤੇ।
ਮੌਕੇ ਤੇ, ਅੱਛਾ, ਮੌਕੇ ਤੇ ਗੋਂਦ ਗੁੰਦੀ ਗਈ ਵੀ ਇਹਦਾ ਕੰਡਾ ਕੱਢ। ਕਿਉਂ? ਕਿਉਂਕਿ 20-25 ਕਿੱਲੇ ਜ਼ਮੀਨ ਸੀ ਵੀ ਸਾਰੀ ਦੀ ਮਾਲਕ ਮੈਂ ਆ, ਤੇ ਮੈਂ ਕਹਿ ਦੂੰਗੀ ਜੀ ਉਹਨੂੰ ਮਾਰ ਗਏ, ਮਾਰ ਗਏ, ਮੈਂ ਇੱਥੇ ਰਹੂੰਗੀ ਤੇ ਫਿਰ ਤੂੰ ਜਦੋਂ ਮਰਜ਼ੀ, ਕੌਣ ਰੋਕਣ ਵਾਲਾ ਹੈਗਾ, ਆਰਾਮ ਨਾਲ ਕਾਰ ਤੇ ਘੁੰਮਿਆ ਕਰਾਂਗੇ। ਇਹ ਸੋਚ ਸੀ। ਪਰ ਉਹਦੇ ਨੇਤਰ ਬੜੇ ਆ। ਗੁਰਬਾਣੀ ਕਹਿੰਦੇ ਸਹਿਸ ਤਵ ਨੈਣ ਨਾ ਨੈਣ ਹੈ ਤੋਹੇ ਕੋ। ਉਹਦੇ ਹਜ਼ਾਰਾਂ ਅੱਖਾਂ ਨੇ, ਇੱਕ ਨਹੀਂ, ਉਹ ਸਭ ਦੇਖ ਰਿਹਾ ਹੈ। ਉਹ ਬਾਜੀ ਉਹਦੇ ਪੁੱਠੀ ਪੈ ਗਈ ਤੇ ਉਸ ਨੂੰ ਮਾਰਿਆ ਗਿਆ। ਉਹ ਜਾਨ ਬਚਾਉਣ ਵਾਸਤੇ ਭੱਜਿਆ ਵਿਚਾਰਾ, ਤਾਂ ਵੀ ਚੜਿਆ। ਚਲੋ ਇਹਨੇ ਪੈਰ ਫੜ ਲਏ ਉਹਦੇ, ਲੱਤਾਂ ਫੜ ਲਈਆਂ ਤੇ ਉਹਨੇ ਗਲ ਘੁੱਟਤਾ ਜਾਂ ਧੌਣ ਮਰੋੜਤੀ, ਕਿਵੇਂ ਕਰਿਆ ਮੰਨ ਲਓ, ਮਣਕਾ ਤੋੜਤਾ, ਮਣਕਾ ਤੋੜ ਕੇ ਭੁੰਜੇ ਸਿੱਟਤਾ।
ਮਣਕਾ ਕਿੱਦੇ ਟੁੱਟ ਗਿਆ।
ਉਦੋਂ ਬਾਅਦ ਰੌਲਾ ਪਾਤਾ, ਸਾਡੇ ਚੋਰ ਆ ਗਏ, ਚੋਰ ਆ ਗਏ। ਹੁਣ ਇਹ ਇੱਕ ਪੁਲਿਸ ਦਾ, ਅਮਰੀਕਾ ਦਾ, ਮੇਰੇ ਦੇਸ਼ ਯਾਦ ਨਹੀਂ ਕਿਹੜੇ ਦੇਸ਼ ਦਾ ਇੱਕ ਪੁਲਿਸ ਅਫਸਰ ਹੋਇਆ ਬਹੁਤ ਵੱਡਾ, ਡਾਕਟਰ ਸਕਾਟ। ਉਹਦੀ ਇਹ ਥਿਉਰੀ ਹੈ ਵੀ ਜਦੋਂ ਵੀ ਕੋਈ ਅਪਰਾਧੀ ਅਪਰਾਧ ਕਰਦਾ ਹੈ, ਉਦੋਂ ਕੁਛ ਨਾ ਕੁਛ ਉਹ ਸਬੂਤ, ਐਵੀਡੈਂਸ ਛੱਡ ਜਾਂਦਾ, ਚਾਹੇ ਇੱਕ ਧਾਗਾ ਹੀ ਛੱਡ ਜੇ, ਜਿੱਥੋਂ ਪੁਲਿਸ ਫੜ ਲੈਂਦੀ ਹੈ। ਹੁਣ ਇਹਨੇ ਸਬੂਤ ਬਹੁਤ ਵੱਡਾ ਛੱਡ ਲਿਆ, ਕਿਉਂਕਿ ਰੱਬ ਨਾ ਮੱਤ ਮਾਰਦਾ ਹੁੰਦਾ, ਲੱਤ ਨਹੀਂ ਮਾਰਦਾ, ਮੱਤ ਮਾਰੀ ਫਿਰ ਉਹਦੀ। ਰੌਲਾ ਪਾਇਆ ਜਦੋਂ ਆਂਢੀ ਗੁਆਂਢੀ ਇਕੱਠੇ ਹੋਏ ਤੇ ਕਹਿਣ ਲੱਗੀ, ਦੇਖੋ ਜੀ ਆ ਮੇਰੇ ਘਰ ਵਾਲੇ ਨੂੰ ਮਾਰ ਗਏ ਤੇ ਮੈਨੂੰ ਵੀ ਮਾਰ ਕੁੱਟਿਆ ਤੇ ਮੈਂ ਤਾਂ ਲੁੱਕ ਗਈ, ਬਾਥਰੂਮ 'ਚ ਵੜ ਗਈ ਜਾਂ ਕੁਛ ਵੀ ਬਹਾਨਾ ਬਣਾਇਆ ਉਹਨੇ, ਤੇ ਮੇਰਾ ਸਾਰਾ ਸੋਨਾ ਲੈ ਗਏ। ਉਧਰੋਂ ਲੜਕੇ ਦੀ ਭੂਆ ਨੂੰ ਫੋਨ ਕਰਤਾ, ਉਹ ਵੀ ਆ ਗਈ, ਉਹ ਨਜ਼ਦੀਕ ਸੀ ਪਿੰਡ, ਉੱਥੋਂ ਆ ਗਏ। ਹਜੇ ਸਹੁਰੇ ਪਰਿਵਾਰ ਨੇ ਤਾਂ ਆਉਣਾ ਸੀਗਾ ਤੇ ਭੂਆ ਕੋਲੇ ਗਈ, ਕਹਿੰਦੀ ਵੀ ਐਂ ਕਰਕੇ ਹੋਇਆ। ਜਦ ਭੂਆ ਨੂੰ ਦੱਸਿਆ, ਭੂਆ ਕਹਿੰਦੀ ਵੀ ਚਲੋ ਮੰਨ ਲਿਆ ਵੀ ਇਹ ਟੋਮਾ, ਕਿਉਂਕਿ ਪਹਿਲਾਂ ਮੁੰਡੇ ਨੇ ਆਪਣੀ ਭੈਣ ਨੂੰ ਦੱਸਤਾ ਸੀ ਕਾਫੀ ਚਿਰ ਪਹਿਲਾਂ ਵੀ ਇਹ ਮੈਨੂੰ ਮਾਰੂਗੀ, ਕਿਉਂਕਿ ਇਹਨੇ ਪਹਿਲਾਂ ਵੀ ਇੱਕ ਵਾਰੀ ਜ਼ਹਿਰ ਦਿੱਤਾ ਸੀ, ਉਹਦਾ ਜ਼ਹਿਰ ਦਾ ਅਸਰ ਨਹੀਂ ਹੋਇਆ, ਜਿਉਂ ਫਿਰ ਬਚ ਗਿਆ ਸੀ। ਮੁੰਡੇ ਨੂੰ ਇਸ ਗੱਲ ਦਾ ਪਤਾ ਨਹੀਂ, ਇਹਨੂੰ ਹਰਾਮਣ ਨੂੰ ਪਤਾ ਸੀਗਾ ਵੀ ਮੈਂ ਜ਼ਹਿਰ ਦਿੱਤਾ। ਹੁਣ ਮੰਨਦੀ ਆ ਉਹ। ਭੂਆ ਨੇ ਆਖਿਆ ਵੀ ਜੇ ਸਾਰਾ ਸੋਨਾ ਲੈ ਗਏ, ਤੇਰੇ ਗਲ ਵਾਲੀ ਸੰਗਲੀ ਕਿਵੇਂ ਬਚ ਗਈ? ਇਹ ਸਬੂਤ ਸੀ। ਉਸ ਗੱਲ 'ਚੋਂ ਅੜ ਗਈ, ਉਹਨੂੰ ਜਵਾਬ ਨਹੀਂ ਆਇਆ, ਨੀਵੀਂ ਪਾ ਗਈ। ਚਲੋ ਉਹਨਾਂ ਨੇ ਪੁਲਿਸ ਰਪਟ ਕਰਤੀ, ਉਹ ਚੱਕ ਲਈ, ਚੱਕੀ, ਤਿੰਨ ਮਾਰੀਆਂ ਲੱਤਾਂ, ਨਾਲ ਯਾਰ ਫੜ ਲਿਆ ਤੇ ਨਾਲ ਹੀ ਹੁਣ ਯਾਰ ਹੋਰਾਂ ਦੇ ਵੀ ਪਟਾ ਚੜ ਗਿਆ ਨਾਲ ਦੀ ਨਾਲ।
ਯਾਰ ਦਾ ਯਾਰ ਵੀ ਫੜ ਲਿਆ ਇੱਕ।
ਹਾਂ, ਯਾਰ ਦਾ ਯਾਰ ਵੀ ਫੜ ਲਿਆ, ਯਾਰ ਦਾ ਯਾਰ ਵੀ ਫੜ ਲਿਆ, ਕਿਉਂ ਇਕੱਲੇ ਤੇ ਤਾਂ ਕਤਲ ਕਰਨਾ ਬੜਾ ਔਖਾ ਹੁੰਦਾ ਹੈ। ਉਹ ਮੁੰਡਾ ਜਰਵਾਣਾ ਸੀ, ਇਹ ਨਸ਼ੇ ਨੁਸ਼ੇ ਖਾਂਦਾ ਹੋਣਾ ਹੈ। ਇਹ ਹੁਣ ਜਿਹੜਾ ਬੱਲੂਆਣੇ ਦਾ ਆਰਐਮਪੀ ਡਾਕਟਰ ਦਾ ਲੜਕਾ ਹੈ, ਹੁਣ ਆਰਐਮਪੀ ਡਾਕਟਰ ਵੀ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕਿਵੇਂ ਪੈਸਾ ਹੁੰਦਾ ਇਕੱਠਾ ਤੇ ਹਰਾਮ ਦੀ ਕਮਾਈ ਜਾਂਦੀ ਹੈ, ਇਸ ਤਰ੍ਹਾਂ ਹੀ ਜਾਂਦੀ ਹੈ, ਠੀਕ ਹੈ ਨਾ। ਤੇ ਅੱਜ ਉਹ ਘਰ ਜਿਹੜਾ ਬਰਬਾਦ ਕਰਤਾ। ਦੂਜੀ ਗੱਲ ਭਾਈ ਜਗਮੀਤ ਸਿੰਘ, ਆਹ ਹੈ ਨਾ, ਤੁਸੀਂ ਇੱਕ ਹਰ ਘਰ ਨੂੰ ਫਰੋਲ ਕੇ ਦੇਖੋ, ਜਿਨ੍ਹਾਂ ਦੇ ਲੜਕੇ ਨਹੀਂ ਵਿਆਹੇ ਜਾਂ ਜਿਨ੍ਹਾਂ ਦੀਆਂ ਲੜਕੀਆਂ ਨਹੀਂ ਵਿਆਹੀਆਂ ਤੇ ਰਿਸ਼ਤੇ ਲੱਭਦੇ ਨੇ। ਹੁਣ ਲੜਕੇ ਵਾਲੇ ਜਿਹੜੇ ਰਿਸ਼ਤਾ ਲੱਭਦੇ ਨੇ, ਹਰ ਲੜਕੇ ਵਾਲਾ ਡਰੀ ਜਾਂਦਾ ਵੀ ਕਿਤੇ ਇਹੋ ਜਿਹੀ ਕੁੜੀ ਨਾ ਜਿਹੜਾ ਸਾਨੂੰ ਮਾਰ ਦੇਵੇ।
ਸਿਆਪਾ ਖੜਾ ਕਰਤਾ।
ਅੱਜ ਨਹੀਂ, ਪਹਿਲਾਂ ਦੀ ਗੱਲ ਕਰਦਾ ਮੈਂ। ਪਹਿਲਾਂ ਹਰ ਮਾਪਾ ਲੜਕੇ ਦਾ ਡਰਦਾ ਵੀ ਨਸ਼ਾ ਨਾ ਖਾਂਦੀ ਹੋਵੇ ਜਾਂ ਕੋਈ ਹੋਰ ਬਹਿਬਤ ਨਾ ਹੋਵੇ ਜਾਂ ਕਿਸੇ ਯਾਰ ਨਾਲ ਨਾ ਫਿੱਟ ਹੋਵੇ। ਠੀਕ ਹੈ, ਇਹ ਬਾਹਲੀਆਂ ਚੀਜ਼ਾਂ ਆ ਹੋ ਰਹੀਆਂ। ਫਿਰ ਉਹਦਾ ਪਿਛੋਕੜ ਪੜਤਾਲਦੇ ਆ ਜਾਂ ਨਹੀਂ ਵੀ ਕਈ ਵਾਰੀ ਪੜਤਾਲਿਆ ਜਾਂਦਾ। ਮੁੰਡਾ ਚਿੱਟਾ ਨਾ ਪੀਂਦਾ ਹੋਵੇ, ਮੁੰਡਾ ਕਿਤੇ ਹੋਰ ਨਾ ਕਿਤੇ ਕਨੈਕਟਰ ਬਣਾਈ ਬੈਠਾ ਹੋਵੇ।
ਹਾਂ,
ਇਹ ਚੀਜ਼ਾਂ ਕਰਕੇ ਤੇ ਜਿਹੜਾ ਦੋਨੇ ਧਿਰਾਂ ਡਰੀਆਂ ਖੜੀਆਂ, ਦੋਨਾਂ ਨੂੰ ਰਿਸ਼ਤਿਆਂ ਦਾ ਬੜਾ ਔਖਾ ਹੋਇਆ ਪਿਆ। ਹੁਣ ਇਹ ਜਿਹੜੀ ਸੀਗੀ ਕੰਜਰੀ, ਇਹਨੇ ਤਾਂ ਜਮਾ ਜਲੂਸ ਹੀ ਕੱਢ ਕੇ ਧਰਤਾ। ਹੁਣ ਤਾਂ ਹਰ ਮਾਂ ਬਾਪ ਨੂੰ ਕੰਬਣੀ ਚੜੀ ਹੋਈ ਹੈ ਵੀ ਕੀ ਕਰਾਂਗੇ, ਕੀ ਕਰਾਂਗੇ ਰਿਸ਼ਤੇ ਕਰਕੇ, ਵੀ ਜੇ ਆਪਾਂ ਰਿਸ਼ਤਾ ਕਰਤਾ ਤਾਂ ਇਹ ਨਾ ਹੋ ਜੇ, ਆ ਹੋ ਗਿਆ ਸਾਡੇ ਸਾਹਮਣੇ ਸਾਰਾ ਕੁਝ ਹੋਇਆ। ਅੱਛਾ, ਜਿਹੜੇ ਲਾਲਚ ਨੂੰ ਉਹ ਗਈ ਸੀ, ਅੱਜ ਉਹ ਲਾਲਚ ਉਹਦੇ ਲਈ ਜੇਲ੍ਹ ਬਣ ਕੇ ਰਹਿ ਗਿਆ। ਉਹਨੂੰ ਜਾਇਦਾਦ ਨਹੀਂ ਮਿਲਦੀ ਹੁਣ, ਕਿਉਂ? ਅਪਰਾਧੀ ਹੈ। ਇੱਕ ਦੂਜੀ ਗੱਲ ਹੈ, ਹੁਣ ਜੇਲ੍ਹ ਦੇ ਵਿੱਚ ਭੁਗਤ, ਉਹਨੂੰ ਹੁਣ ਸਜ਼ਾ ਜੱਜ ਸਾਹਿਬ ਉਹਨੂੰ ਜਿਹੜੀ ਸਜ਼ਾ ਲੰਬੀ ਕਰਨ, ਉਮਰ ਕੈਦ ਜਿਵੇਂ ਸੌਦਾ ਸਾਧ ਨੂੰ ਲਿਖੀ ਜਾਂਦੇ ਵੀ ਤਾਂ ਜ਼ਿੰਦਗੀ ਇਹ ਬਾਹਰ ਨਹੀਂ ਆ ਸਕਦਾਗਾ, ਉਵੇਂ ਇਹਦੇ ਵਾਸਤੇ ਲਿਖਿਆ ਜਾਵੇ ਸਜ਼ਾ ਸੁਣਾਉਣ ਲੱਗਿਆ। ਹੁਣ ਤੁਸੀਂ ਕਹੋਗੇ ਵੀ ਫਾਂਸੀ, ਮੈਂ ਫਾਂਸੀ ਦੇ ਹੱਕ 'ਚ ਨਹੀਂਗਾ ਨਾ, ਜਾਂ ਕਈ ਕਹਿੰਦੇ ਉਹਨੂੰ ਲੋਕਾਂ ਸਾਹਮਣੇ ਗੋਲੀ ਮਾਰ ਦਿਓ, ਨਾ, ਬਿਲਕੁਲ ਹੀ ਨਹੀਂ, ਨਾ ਗੋਲੀ ਮਾਰੋ ਨਾ ਫਾਂਸੀ ਲਾਓ, ਬਿਲਕੁਲ ਵੀ ਨਹੀਂ। ਮੈਂ ਜੇਲ੍ਹ ਕੱਟੀ ਹੈ, ਮੈਨੂੰ ਪਤਾ ਜੇਲ੍ਹ ਕੀ ਹੁੰਦੀ ਆ। ਲੰਬੀ ਉਮਰ ਤੱਕ ਉਹ ਜੇਲ੍ਹ 'ਚ ਬੈਠੀ ਰਵੇ ਬਸ, ਫਿਰ ਉਹ ਮੌਤ ਮੰਗੂਗੀ, ਕਹੂਗੀ ਮੈਨੂੰ ਫਾਂਸੀ ਲਾ ਦਿਓ ਜਾਂ ਮੈਨੂੰ ਮਾਰ ਦਿਓ। ਜੇਲ੍ਹ ਤਾਂ ਇੱਕ ਐਡੀ ਖਤਰਨਾਕ ਚੀਜ਼ ਹੈ, ਜਦੋਂ ਸਾਰੀ ਜ਼ਿੰਦਗੀ ਅੰਦਰ ਹੀ ਬੈਠੀ ਰਹੀ ਤੇ ਨਾਲੇ ਉਹ ਬੈਠਾ ਰਿਹਾ।
ਜਿਹੜੇ ਹਫਸ਼ ਦੇ ਚੱਕਰ ਦੇ ਵਿੱਚ ਦੋਵਾਂ ਨੇ ਕਾਂਡ ਕੀਤਾ, ਉਹਨੇ ਸੋਚਿਆ ਹੋਣਾ ਆਰਐਮਪੀ ਦਾ ਮੁੰਡਾ ਸੀਗਾ, ਉਹਨੇ ਸੋਚਿਆ ਚੱਲ 2-4 ਕਿੱਲੇ ਆਉਂਦੀ ਆ, ਹੁਣ 20-25 ਕਿੱਲਿਆਂ ਦਾ ਮਾਲਕ ਬਣ ਜਾਊਗਾ, ਉਹ ਵੀ ਜੇਲ੍ਹ 'ਚ ਸੜੂਗਾ। ਤੇ ਇਹਨੇ ਵੀ ਸੋਚਿਆ ਹੋਣਾ ਖੁੱਲੀ ਐਸ਼ ਮਾਨਾਂਗੇ, ਜਿੱਥੇ ਚੰਗੀ ਜ਼ਿੰਦਗੀ ਜਿਉਂਦੀ ਰਾਜਿਆਂ ਵਾਲੀ ਜਾਂਦੇ, ਕਹਿੰਦੇ ਰਾਜੋ ਤਪੋ ਰਾਜ, ਰਾਜੋ ਨਰਕ, ਇਹ ਕਹਾਵਤ ਸੱਚ ਹੋ ਗਈ,
ਤਪੋ ਰਾਜ, ਰਾਜੋ ਨਰਕ। ਬਿਲਕੁਲ ਸੱਚ ਹੋ ਗਈ, ਕਿਉਂਕਿ ਦੋਨਾਂ ਦੇ ਅਰਮਾਨਾਂ ਤੇ ਪਾਣੀ ਫਿਰ ਗਿਆ। ਜਿਹੜੀਆਂ ਉਹਨਾਂ ਨੇ ਸੋਚਿਆ ਸੀ ਕਿਸੇ ਦਾ ਘਰ ਉਜਾੜ ਕੇ ਅਸੀਂ ਆਪਣਾ ਬੰਨਾਂਗੇ, ਨਹੀਂ ਵੱਜਦਾ।
ਕੀ ਇਹੋ ਜਿਹੇ ਕੰਜਰ ਦੀਆਂ ਘਰੇ ਭੈਣਾਂ ਨਹੀਂ ਹੁੰਦੀਆਂ? ਕਿਸੇ ਦਾ ਘਰ ਉਜਾੜ ਰਹੇ ਹੋ ਤੂੰ, ਕਿਸੇ ਦਾ ਵਿਆਹੇ ਵਰੇ ਘਰ ਸਾਰੇ ਖਤਮ ਕਰ ਰਹੇ ਹੋ।
ਉਹਨਾਂ ਨੂੰ ਸ਼ਰਮ ਨਹੀਂ ਹੁੰਦੀ। ਬਹੁਤ ਵਾਰੀ ਮੈਂ ਦੇਖਿਆ ਕਈਆਂ ਦੀਆਂ ਭੈਣਾਂ ਇੰਨੀਆਂ ਸ਼ਰੀਫ ਹੁੰਦੀਆਂ, ਰੱਬ ਦਾ ਰੂਪ, ਤੇ ਆਪ ਉਹ ਲਵ ਮੈਰਿਜ ਕਰਾਉਂਦੇ ਆ। ਮੈਂ ਇੱਕ ਵਾਰੀ ਕਥਾ ਕਰਦੇ ਨੇ ਗੱਲ ਕਹਿਤਾ ਤੇ ਕਈ ਦੋ ਵਿੱਚੋਂ ਬੁੜਕ ਉੱਠੇ, ਬਾਬਾ ਇਹ ਗੱਲ ਸਟੇਜ ਤੇ ਨਹੀਂ ਕਹਿਣ ਵਾਲੀ। ਮੈਂ ਕਿਹਾ ਹੋਰ ਕਿੱਥੇ ਕਹੀਏ, ਭੋਰੇ 'ਚ?
ਅਸੀਂ ਪ੍ਰਚਾਰਕ ਹਾਂ, ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਆਹ ਹੋ ਰਿਹਾ ਹੈ। ਹੁਣ ਉਹ ਕਿਹਾ ਕਿਹਨੇ, ਬਾਅਦ ਚ ਮੈਨੂੰ ਪਤਾ ਵੀ ਲੱਗ ਗਿਆ 2-3 ਮਹੀਨਿਆਂ ਬਾਅਦ ਵੀ ਉਹ ਬੰਦਾ ਕਿਉਂ ਇੰਨਾ, ਉਹਦੀ ਆਪ ਦੀ ਕੁੜੀ ਇੰਨੀ ਸ਼ਰੀਫ, ਬਹੁਤ ਨੇਕ, ਤੇ ਉਹਦੇ ਮੁੰਡੇ ਨੇ ਇੱਕ ਨਾਲ ਪੜ੍ਹਦੀ ਪੁੜਦੀ ਸੀ, ਨੰਗ ਜੇ ਘਰ ਦੀ, ਉਹਦੇ ਨਾਲ ਸ਼ਾਦੀ ਕਰਾ ਲਈ। ਮੁੜ ਕੇ ਉਹ ਆ ਕੇ ਡੱਕਾ ਨਹੀਂ ਕਰਦੀ ਸੀ, ਮਾਂ ਨੂੰ ਉਹਦੀ ਨੂੰ ਭੱਜ ਭੱਜ ਪੈਂਦੀ ਸੀ, ਪਿਓ ਉਹਦੇ ਦੀ ਬੇਇੱਜ਼ਤੀ ਕਰਦੀ ਸੀ, ਆਪ ਮੂਹਰੇ ਬੱਕਰੀ ਬਣਿਆ ਹੋਇਆ ਸੀਗਾ, ਨਾ ਕਿਸੇ ਨੂੰ ਦੱਸਣ ਜੋਗਾ ਸੀ ਮੈਂ ਹੁਣ ਕਰਾਂ ਕੀ। ਜਦੋਂ ਅਸੀਂ ਲਵ ਮੈਰਿਜ ਬਾਰੇ ਸੋਚਦੇ ਹਾਂ, ਪਹਿਲਾਂ ਸੋਚ ਲਓ ਵੀ ਸਾਡੀ ਭੈਣ ਵੀ ਕਿਸੇ ਨਾਲ ਲਵ ਮੈਰਿਜ ਕਰਾਊਗੀ। ਜੇ ਅਸੀਂ ਕਿਸੇ ਦੀ ਨੂੰ ਤੱਕਦੇ ਹਾਂ, ਕਿਸੇ ਦਾ ਬੁਰਾ, ਤੇ ਸਾਡੇ ਬਾਰੇ ਵੀ ਕੋਈ ਤੱਕਦਾ, ਸਾਡੇ ਘਰੇ ਭੈਣ ਹੈ। ਇਹ ਜਿਹੜੇ ਇਹੋ ਜਿਹੇ ਲੋਕ ਹੁੰਦੇ ਨਾ, ਚਗਲ ਕਿਸਮ ਦੇ ਜਿਹੜੇ ਹੁੰਦੇ ਆ, ਉਹ ਨਹੀਂ ਇਹ ਗੱਲ ਸੋਚਦੇ। ਉਹਨਾਂ ਨੂੰ ਤਾਂ ਬਸ ਆਪ ਦੇ ਤੱਕ ਮਤਲਬ ਹੁੰਦਾ, ਭਾਵੇਂ ਸਾਹਮਣੇ ਉਹਨਾਂ ਦੀ ਭੈਣ ਦੀ ਬੇਪਤੀ ਕਰ ਦਿਓ, ਮਾਂ ਦੀ ਕਰ ਦਿਓ, ਕਿਸੇ, ਉਹਨਾਂ ਨੂੰ ਤਾਂ ਆਪ ਦੇ ਉਹ ਚਾਹੀਦੀ ਹੈ ਜਿਹੜੀ ਹੈਗੀ ਆ ਉਹ ਯਾਰ ਮਿੱਤਰ ਜਿਹੜੀ ਹੁੰਦੀ ਆ। ਇਹੀ ਤਾਂ ਭਾਈ ਜਗਮੀਤ ਸਿੰਘ ਜੀ ਮੈਂ ਹਰ ਸਟੇਜ ਤੇ ਕੁਰਲਾਉਣਾ ਵੀ ਯਾਰ ਸਾਡਾ ਸ਼ਬਦ ਨਹੀਂ, ਅਸੀਂ ਔਰਤ ਨੂੰ ਵੀ ਆਪ ਜੀ ਨੂੰ ਕਹਿੰਦੇ ਯਾਰ ਐਂ ਕਰੀਂ, ਉਹ ਸਾਡੀ ਯਾਰ ਹੈ। ਯਾਰ ਵੇਸ਼ਵਾ ਦਾ ਹੁੰਦਾ ਹੈ, ਸੁਹਾਗਣ ਦਾ ਤਾਂ ਹੁੰਦਾ ਹੀ ਨਹੀਂ। ਠੀਕ ਹੈ, ਭੈਣ ਨੂੰ ਵੀ ਯਾਰ ਆ, ਮਾਂ ਨੂੰ ਵੀ ਯਾਰ ਮਾਂ। ਕਿਹੜਾ ਸ਼ਬਦ ਲਿਆ ਕੇ ਅਸੀਂ ਟੀਵੀ ਨੂੰ ਸੁਣ ਸੁਣ ਕੇ ਤੇ ਆਪਦੇ ਸੱਭਿਅਤਾ 'ਚ ਵਾੜਤਾ। ਮੈਂ ਤਾਂ ਬਚਪਨ 'ਚ ਕਦੇ ਸੁਣਿਆ ਨਹੀਂ, ਨਾ ਮੇਰੇ ਬਾਪ ਨੇ ਕਦੀ ਮੇਰੀ ਮਾਂ ਨੂੰ ਯਾਰ ਕਿਹਾ, ਨਾ ਅਸੀਂ ਆਪਦੀਆਂ ਭੈਣਾਂ ਨੂੰ ਜਾਂ ਕਿਸੇ ਨੂੰ ਵੀ ਯਾਰ ਕਿਹਾ। ਠੀਕ ਆ, ਆਪਣੇ ਦੋਸਤ ਮਿੱਤਰ ਉਹਨੂੰ ਯਾਰ ਕਿਹਾ ਤਾਂ ਵੱਖਰੀ ਗੱਲ। ਇਹ ਸ਼ਬਦ ਵਾੜੇ ਗਏ ਸਾਨੂੰ ਕਰੈਕਟਰਲੈਸ ਬਣਾਉਣ ਵਾਸਤੇ। ਹੁਣ ਉਹਨੇ ਲਾਲਚ ਦੀ ਮਾਰੀ ਨੇ ਸਾਰਾ ਕੁਝ ਕਰ ਲਿਆ ਤੇ ਉਹ ਜਿਵੇਂ ਗਾਉਣ ਵਾਲੀ ਨੇ ਕਿਹਾ, "दिल के अरमां आंसुओं में बह गए", ਤੇ ਹੁਣ ਉਹ ਹਾਲਤ ਉਹਦੀ ਹੋਈ ਹੈ। ਹੁਣ ਉਹ ਕਿਹੜੇ 25 ਕਿੱਲੇ ਤੇ ਕਿਹੜੀ ਐਸ਼ ਤੇ ਕਿਹੜਾ ਉਹਦਾ ਦੋਸਤੀ ਦੇ ਪਿਆਰ, ਤੇ ਹੁਣ ਉਹ ਅਲੱਗ ਬੈਠਾ ਹੋਊਗਾ ਤੇ ਉਹ ਅਲੱਗ ਬੈਠੀ, ਇੱਕ ਤਰੀਕ ਤੇ ਭਾਵੇਂ ਇਕੱਠੇ ਹੋਇਆ ਕਰਨ। ਹਜੇ ਜਿਹੜੀ ਖੱਲ ਉਧੇੜਨਗੇ, ਹਜੇ ਹੋਰ ਵੀ ਕੁਝ ਕੱਢਣਗੇ, ਉਹ ਵੱਖਰੀ ਗੱਲ ਹੈ। ਹੁਣ ਕੱਲ੍ਹ ਹੀ ਉਹ ਦਿਖਾ ਰਹੇ ਸੀ, ਕਹਿੰਦੇ ਵੇਖੋ ਜੀ ਲੰਗੜੀ ਤੁਰਦੀ ਹੈ। ਮੈਂ ਕਿਹਾ ਇਹ ਸੇਵਾ ਕੀਤੀ ਹੈ ਪੁਲਿਸ ਨੇ? ਕੋਈ ਪੁਲਿਸ ਕੋਈ ਅਣਖ ਵਾਲੇ ਹੋਣਗੇ ਜਿਨ੍ਹਾਂ ਨੇ ਦੱਸਿਆ ਹੋਊਗਾ ਵੀ ਕੀ ਹੁੰਦਾ ਹੈ। ਗੰਦੇ ਕਾਨੂੰਨਾਂ ਨੇ ਸਾਰਾ ਕੁਝ ਕੀਤਾ ਹੈ। ਸਾਡੇ ਪੰਜਾਬ ਦਾ, ਸਾਡੀ ਇਹ ਸੱਭਿਅਤਾ ਨਹੀਂ, ਸਾਡੇ ਪੰਜਾਬ ਦਾ ਕੋਈ ਕਾਨੂੰਨ ਨਹੀਂਗਾ ਵੀ ਲਵ ਮੈਰਿਜ ਕਰਾਓ, ਕੋਰਟ ਮੈਰਿਜ ਕਰਾਓ। ਇਹ ਪੱਛਮੀ ਸੱਭਿਅਤਾ ਸਾਡੇ ਚ ਲਿਆ ਕੇ ਵਾੜਤੀ, ਉਹਦਾ ਨਤੀਜਾ, ਉਹਦਾ ਰਿਜ਼ਲਟ, ਉਹਦਾ ਪਰਿਣਾਮ ਕੀ ਨਿਕਲਿਆ ਸਾਡੇ ਸਾਹਮਣੇ ਆ।